ਟੈਂਕੀ ਵਾਲਾ ਇੱਥੇ ਅਰਸ਼, ਤੂੰ ਆਪਣੇ ਕੋਲ ਆ ਕੇ ਗੱਲ ਕੀਤੀ, ਆਪਾਂ ਆਫਰ ਲਾ ਦਿੰਨੇ ਆ। ਬੰਦਾ ਆਪਣੇ ਕੋਲ ਆਪਣੀ ਵੀਡੀਓ ਦੇਖ ਕੇ ਆਉਂਦਾ, ਗੱਡੀ ਲੈ ਕੇ ਆਉਂਦਾ ਨਾ, ਆ ਕੋਲੇ ਆਪਣੇ ਪੰਪ ਆ, ਤੇਲ ਦੀ ਟੈਂਕੀ ਭਰਾ ਕੇ ਦੇਵਾਂਗੇ ਅਗਲੇ ਨੂੰ ਆਪਾਂ।
ਠੀਕ ਆ ਬਾਈ।
ਹਾਂ, ਇਹ
ਹਾਂਜੀ ਮਿੱਤਰ ਪਿਆਰੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਆਓ ਤੁਹਾਨੂੰ ਆਪਾਂ ਲੈ ਕੇ ਪਹੁੰਚੇ ਹਾਂ ਢਿੱਲੋਂ ਕਾਰ ਬਾਜ਼ਾਰ ਵਾਲਿਆਂ ਦੇ ਕੋਲ। ਆਜੋ ਆਪਾਂ ਤੁਹਾਨੂੰ ਅੱਗੇ ਵੀਰ ਨਾਲ ਕਰਾਉਣੇ ਆ ਗੱਲਬਾਤ, ਲੈਂਦੇ ਆ ਜਾਣਕਾਰੀ ਗੱਡੀਆਂ ਦੀ। ਆਜੋ ਅੱਗੇ ਵੀਡੀਓ ਕਰਦੇ ਹਾਂ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਹੜੇ ਵੀ ਸਾਡੇ ਵੀਡੀਓ ਦੇਖ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੋਰ ਠੀਕ?
ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਨਵੀਆਂ ਨਵੀਆਂ ਗੱਡੀਆਂ ਆਪਣੇ ਢਿੱਲੋਂ ਕਾਰ ਬਾਜ਼ਾਰ ਤੇ ਜਿਹੜੀਆਂ ਨਵੀਆਂ ਅਪਡੇਟ ਗੱਡੀਆਂ ਹੋਈਆਂ, ਉਹਨਾਂ ਦੀ ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ ਵੀ ਕਿਹੋ ਜਿਹੀਆਂ ਕਿਹੋ ਜਿਹੀਆਂ ਆਪਣੇ ਕੋਲ ਗੱਡੀਆਂ ਖੜੀਆਂ ਗੀਆਂ। ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਪਹਿਲਾਂ ਸਵਿਫਟ ਗੱਡੀ ਤੋਂ।
ਠੀਕ ਹੈ ਬਾਈ। ਠੀਕ ਹੈ ਬਾਈ।
ਸਵਿਫਟ ਗੱਡੀ ਹੈਗੀ ਅਰਸ਼ 2015 ਮਾਡਲ।
ਠੀਕ ਹੈ ਬਾਈ।
2015 ਮਾਡਲ, ਚਿੱਟੇ ਰੰਗ ਦੀ VDI ਕਾਰ ਆ, ਸੈਕੰਡ ਓਨਰ ਦੀ ਆ, 87,000 ਕਿਲੋਮੀਟਰ ਚੱਲੀ ਹੋਈ ਗੱਡੀ ਆ।
ਠੀਕ ਹੈ ਬਾਈ।
ਗੱਡੀ ਦੀ ਕੰਡੀਸ਼ਨ ਦੀ ਗੱਲ ਕਰੀਏ, ਜਿਵੇਂ A1 condition ਦੀ ਗੱਡੀ ਆ, ਕਿਸੇ ਪਾਸੇ ਸਕ੍ਰੈਚ ਕੱਪੇ ਨਹੀਂ ਗੇ, ਕੋਈ ਐਕਸੀਡੈਂਟ ਨਹੀਂ ਗੱਡੀ, ਕਿਸੇ ਪਾਸੇ ਇੰਜਨ ਗੇਅਰ ਦੀ ਕੋਈ ਕਮੀ ਨਹੀਂ ਗੀ।
ਹਾਂ ਬਾਈ।
ਗੱਡੀ ਦੇ ਸਾਰੇ ਸ਼ੀਸ਼ੇ ਨਾਲ ਦੇ ਨੇ। ਓਨਰ ਸੈਕੰਡ ਆ, HR number, Haryana number ਦੀ ਗੱਡੀ ਹੈ ਇਹ।
ਠੀਕ ਹੈ ਬਾਈ।
ਅਸ ਗੱਡੀ ਦਾ ਆਪਾਂ ਇੰਜਨ ਚੈੱਕ ਕਰਾਈ। ਸਾਰਿਆਂ ਨਾਲੋਂ ਪਹਿਲਾਂ ਮੇਨ ਗੱਲ ਤਾਂ ਇੰਜਨ ਦੀ ਹੁੰਦੀ ਹੈ ਵੀ ਗੱਡੀ ਦਾ ਇੰਜਨ ਕਿਹੋ ਜਿਹਾ ਗਾ। ਗੱਡੀ ਦੇ ਇੰਜਨ ਤੇ ਝਾਤ ਮਰਵਾ ਦਈਏ, ਜਮਾਂ ਸ਼ੀਸ਼ੇ ਵਾਂਗੂ ਚਮਕਦਾ ਇੰਜਨ ਆ, ਨਵੀਂ ਬੈਟਰੀ ਆ, ਸਾਰੀਆਂ ਸੀਲਾਂ ਲੱਗੀਆਂ ਹੋਈਆਂ ਗੀਆਂ।
ਠੀਕ ਹੈ ਬਾਈ।
ਇਹ ਗੱਲ ਆਪਾਂ ਪਹਿਲਾਂ ਵੀ ਕਰਦੇ ਨੇ, ਮੇਜਰ ਐਕਸੀਡੈਂਟ ਗੱਡੀ ਆਪਾਂ ਰੱਖਦੇ ਹੀ ਨਹੀਂ।
ਹਾਂ ਬਾਈ।
ਇੰਜਨ ਗੇਅਰ ਦੀ ਹਰੇਕ ਗੱਡੀ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ।
ਗੱਡੀ ਪੂਰੀ ਸੋਹਣੀ ਆ। ਇੱਕ ਗੱਲ ਹੋਰ ਆ, ਗੱਡੀਆਂ ਬਾਹਰ ਖੜੀ ਰੇਤਾ ਪੈਂਦਾ ਹੀ ਰਹਿੰਦਾ, ਆਪਾਂ ਕਦੇ ਮਿੱਥ ਕੇ ਵੀਡੀਓ ਨਹੀਂ ਬਣਾਉਂਦੇ ਵੀ ਅੱਜ ਵੀਡੀਓ ਬਣਾਉਣੀ ਆ।
ਹਾਂ ਹਾਂ ਬਾਈ।
ਗੱਡੀ ਇੰਟੀਰੀਅਰ ਦੀ ਬਹੁਤ ਸੋਹਣੀ, ਅੰਦਰੋਂ ਗੱਡੀ ਚੈੱਕ ਕਰਾ ਦੇ। ਬੈਕ ਕੈਮਰਾ ਗੱਡੀ 'ਚ ਲੱਗਿਆ ਹੋਇਆ ਹੈਗਾ। ਪੂਰੀ ਸੋਹਣੀ ਗੱਡੀ ਆ, ਕਿਸੇ ਪਾਸੋਂ ਜਰਨੀ ਥੱਲੋਂ ਵੀ ਚੈੱਕ ਕਰ ਲੇ ਬੰਦਾ, ਕੋਈ ਉਹ ਨਹੀਂ ਕਿਤੋਂ ਗਲੀ ਕਰੀ ਨਹੀਂ ਗੀ। ਸੀਟ ਕਵਰ ਵਧੀਆ, ਨਵੇਂ ਸੀਟ ਕਵਰ ਨੇ, ਵਿੱਚੋਂ ਪੂਰੀ ਸੋਹਣੀ ਗੱਡੀ ਆ।
ਠੀਕ ਹੈ ਬਾਈ।
ਚੱਲਣ ਦੀ ਗੱਲ ਜਿਵੇਂ ਆਪਾਂ ਤੁਹਾਨੂੰ ਦੱਸੀ ਆ ਵੀ 87,000 ਕਿਲੋਮੀਟਰ ਚੱਲੀ ਹੋਈ ਆ, ਸੈਕੰਡ ਓਨਰ ਦੀ ਗੱਡੀ ਆ।
ਠੀਕ ਹੈ ਬਾਈ।
ਇਹ ਗੱਡੀ ਦੀ ਡਿਮਾਂਡ ਰੱਖੀ ਆ ਅਰਸ਼ ਆਪਾਂ 3.75 ਲੱਖ ਰੁਪਇਆ।
ਠੀਕ ਹੈ ਬਾਈ।
ਜਦੋਂ ਜਾਇਜ਼ ਰੇਟ ਦੀ ਡਿਮਾਂਡ ਰੱਖਦੇ ਆਪਾਂ, ਇਹ ਨਹੀਂਗਾ ਵੀ ਰੇਟ ਗੱਡੀ ਦਾ ਵਧਾ ਦਈਏ, ਉਦੋਂ ਬਾਅਦ ਸ਼ਾਰਟ ਕਰ ਦਈਏ, ਨਹੀਂ, ਬਹੁਤ ਜਾਇਜ਼ ਰੇਟ ਦੀ ਆਪਾਂ ਗੱਡੀ ਰੱਖਦੇ ਆ।
ਹਾਂ ਹਾਂ। ਠੀਕ।
ਬਾਕੀ ਇੱਕ ਗੱਲ ਤਾਂ ਹੈ ਹੀ, ਆਪਾਂ ਜਿਹੜੇ ਬੰਦੇ ਆਪਣੀ ਵੀਡੀਓ ਦੇਖ ਕੇ ਆਉਂਦੇ ਆ, ਉਹਨਾਂ ਨੂੰ ਆਪਾਂ ਡਿਸਕਾਊਂਟ ਐਕਸਟਰਾ ਦੇਣਾ ਹੀ ਦੇਣਾਗਾ।
ਹਾਂ ਬਾਈ। ਹਾਂ ਬਾਈ।
ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਆ, ਆਪਣੇ ਕੋਲ ਵਿਜ਼ਿਟ ਕਰਦੇ ਆ, ਉਹਨਾਂ ਨੂੰ ਡਿਸਕਾਊਂਟ ਆਪਾਂ ਦੇਣਾ ਹੀ ਦੇਣਾ ਅਰਸ਼, ਉਹ ਤਾਂ ਆਪਾਂ ਰੱਖਿਆ ਹੀ ਹੋਇਆਗਾ।
ਠੀਕ ਹੈ। ਇਹ ਕਿੰਨੇ ਦੀ ਛੱਡ ਦਾਂਗੇ ਬਾਈ ਆਪਾਂ ਆਹ ਗੱਡੀ?
ਇਹ ਮੌਕੇ ਤੇ ਮਾਣ ਤਾਣ ਕਰ ਦਿਆਂਗੇ ਆਪਾਂ, 10,000 ਰੁਪਏ ਡਿਸਕਾਊਂਟ ਤਾਂ ਆਪਾਂ ਦੇਣਾ ਹੀ ਦੇਣਾ ਅਰਸ਼। ਉਦੋਂ ਬਾਅਦ ਮੌਕੇ ਤੇ ਮਾਣ ਤਾਣ ਕਰ ਦਿਆਂਗੇ ਗੱਡੀ ਦਾ ਜਿੰਨਾ ਵੱਧ ਤੋਂ ਵੱਧ ਹੋਇਆ।
ਅੱਛਾ।
ਉਦੋਂ ਬਾਅਦ ਦੂਜੇ ਨੰਬਰ ਤੇ ਗੱਡੀ ਖੜੀ ਅਰਸ਼ ਆਪਣੇ ਕੋਲ i20।
ਠੀਕ ਹੈ ਬਾਈ।
i20 sports, 2017 model, first owner, 80,000 ਕਿਲੋਮੀਟਰ ਚੱਲੀ ਹੋਈ ਆ, ਜੈਨੂਇਨ, ਮੀਟਰ ਬੈਕ ਦੀ ਵੀ ਗਾਰੰਟੀ ਦੇਵਾਂਗੇ ਆਪਾਂ।
ਠੀਕ ਹੈ। ਠੀਕ ਹੈ ਬਾਈ।
ਫਸਟ ਓਨਰ ਦੀ ਕਾਰ ਆ, ਸਾਰੀ ਕਾਰ ਓਰੀਜਨਲ ਆ। ਗੱਡੀ ਤੇ ਨਿਗਾਹ ਮਰਵਾ ਦੇ, ਕਿਸੇ ਪਾਸੋਂ ਝਰੀਟ ਕੱਪਾ ਨਹੀਂ, ਕੋਈ ਸਕ੍ਰੈਚ ਕੱਪਾ ਨਹੀਂਗਾ। ਉਸ ਤੋਂ ਬਾਅਦ ਗੱਡੀ ਦੇ ਇੰਜਨ ਦੀ ਗੱਲ ਕਰੀਏ ਆਪਾਂ, ਬਿਲਕੁਲ ਗੱਡੀ ਦਾ ਨਵਾਂ ਇੰਜਨ ਆ, ਕਿਸੇ ਪਾਸੋਂ ਕੋਈ ਲੀਕ ਸ਼ੀਕ ਨਹੀਂਗਾ। ਸਾਰੀਆਂ ਸੀਲਾਂ ਲੱਗੀਆਂ ਹੋਈਆਂ ਗੀਆਂ, ਜਿਹੜੀਆਂ ਕੰਪਨੀ ਵੱਲੋਂ ਸੀਲਾਂ ਲੱਗੀਆਂ ਹੁੰਦੀਆਂ ਗੀਆਂ, ਇਹ ਸੀਲਾਂ ਲੱਗੀਆਂ ਹੋਈਆਂ ਗੀਆਂ, ਕਿਤੇ ਜਰ ਨਹੀਂ, ਕੋਈ ਹੋਰ ਨਹੀਂ। ਇੰਜਨ ਗੇਅਰ ਦੀ ਗਾਰੰਟੀ ਫੁੱਲ ਹੋਊਗੀ। ਬੈਟਰੀ ਨਵੀਂ ਆ, ਹਜੇ ਲਿਫਾਫਾ ਲਾਇਆ ਨਹੀਂ।
ਠੀਕ ਹੈ ਬਾਈ।
ਹਾਂ, ਗੱਡੀ ਦੇ ਟਾਇਰ ਬਿਲਕੁਲ ਨਵੇਂ ਆ, ਅਲਾਏ ਵੀਲ ਲੱਗੇ ਹੋਏ ਆ। ਅਲਾਏ ਵੀਲ ਆਪਾਂ ਪਾਉਂਦੇ ਨਹੀਂਗੇ, ਹੁੰਡਈ ਕੰਪਨੀ ਦੀ ਜੀ ਅਲਾਏ ਵੀਲ ਆ। ਗੱਡੀ ਅੰਦਰੋਂ ਇੰਟੀਰੀਅਰ ਦੀ ਗੱਲ ਕਰੀਏ, ਇੰਟੀਰੀਅਰ ਦੀ ਬਹੁਤ ਸੋਹਣੀ ਗੱਡੀ ਆ, ਸਪੋਰਟਸ ਮਾਡਲ ਆ, ਸਟੀਅਰਿੰਗ ਕੰਟਰੋਲ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਪੂਰਾ ਡੈਸ਼ਬੋਰਡ ਵੀ ਆ, ਪੂਰਾ ਚਮਕਦਾ ਪਿਆਗਾ। ਅੰਦਰੋਂ ਗੱਡੀ ਕਹਿੰਦੀ ਸੀਟ ਕਵਰਾਂ ਕੰਨੀਓਂ ਦੇਖਾ ਦਿਖਾ ਵੀ ਦੀ ਗੱਡੀ ਬਹੁਤ ਸੋਹਣੀ ਆ, ਓਰੀਜਨਲ ਗੱਡੀ ਆ। ਅਰਸ਼, ਇਹ ਗੱਲ ਹੈ, ਓਰੀਜਨਲ ਦੀ ਆਪਾਂ ਜ਼ਿੰਮੇਵਾਰੀ ਲਵਾਂਗੇ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਆਪਾਂ ਕੋਈ ਵੀ ਗੱਡੀ ਦੇਵਾਂਗੇ, ਆਪਾਂ ਜਿਹੜੀ ਗੱਡੀ ਦੀ ਜ਼ਿੰਮੇਵਾਰੀ ਲੈ ਲਈ, ਉਹ ਜ਼ਿੰਮੇਵਾਰੀ ਦੇਵਾਂਗੇ। ਇਸ ਤੋਂ ਬਿਨਾਂ ਗੱਡੀਆਂ ਆਪਣੇ ਕੋਲ ਹੋਰ ਬਹੁਤ ਖੜੀਆਂ ਰਹਿੰਦੀਆਂ। ਇਹ ਤੋਂ ਇੱਕ ਹੋਰ swift ਦੀ ਗੱਲ ਕਰੀਏ ਆਪਾਂ ਅਰਸ਼, ਆਪਣੇ ਕੋਲ ਖੜੀ 14 ਮਾਡਲ swift।
ਨਹੀਂ, ਉਹਦੀ Demand ਕਿੰਨੀ ਹੈ ਬਾਈ?
ਉਹ i20 ਦੀ?
ਹਾਂ।
i20 ਦੀ ਡਿਮਾਂਡ ਆਪਾਂ ਰੱਖੀ ਹੋਈ 5 ਲੱਖ ਰੁਪਇਆ।
ਕਿੰਨੇ ਕੁ ਛੱਡ ਦਾਂਗੇ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਆਪਣੀ?
ਵੀਡੀਓ ਦੇਖ ਕੇ ਆਉਣਾ ਹੈਗਾ, 10,000 ਡਿਸਕਾਊਂਟ ਆਪਾਂ ਕਰਨਾ ਹੀ ਕਰਨਾ ਹੈਗਾ, 15 ਵੀ ਕਰ ਦਿਆਂਗੇ ਉੱਚੇ ਮਾਡਲ ਗੱਡੀ ਤੇ। ਉਹ ਕੋਈ ਉਹ ਨਹੀਂ ਡਿਸਕਾਊਂਟ ਦਾ, ਆਪਣੀ ਵੀਡੀਓ ਤੇ ਬੰਦਾ ਆਉਂਦਾ ਹੈਗਾ, ਆਪਣਾ ਕਸਟਮਰ ਜੁੜਦਾ ਹੈਗਾ।
ਠੀਕ ਹੈ ਬਾਈ। ਹਾਂ ਬਾਈ।
ਉਹ ਕੋਈ ਗੱਲ ਨਹੀਂ।
ਇੱਕ ਤੇਲ ਦੀ ਟੈਂਕੀ ਵਾਲਾ ਆਫਰ ਨਾਲ ਲਾ ਦਈਏ ਆਪਾਂ?
ਹਾਂ, ਤੇਲ ਦੀ ਟੈਂਕੀ ਵਾਲਾ ਇੱਥੇ ਅਰਸ਼ ਤੂੰ ਆਪਣੇ ਕੋਲ ਆ ਕੇ ਗੱਲ ਕੀਤੀ, ਆਪਾਂ ਆਫਰ ਲਾ ਦਿੰਨੇ ਆ। ਬੰਦਾ ਆਪਣੇ ਕੋਲ ਆਪਣੀ ਵੀਡੀਓ ਦੇਖ ਕੇ ਆਉਂਦਾ, ਗੱਡੀ ਲੈ ਕੇ ਆਉਂਦਾ ਨਾ, ਆ ਕੋਲੇ ਆਪਣੇ ਪੰਪ ਆ, ਤੇਲ ਦੀ ਟੈਂਕੀ ਭਰਾ ਕੇ ਦੇਵਾਂਗੇ ਅਗਲੇ ਨੂੰ ਆਪਾਂ।
ਹਾਂ। ਹਾਂ। ਠੀਕ ਹੈ। ਠੀਕ ਹੈ ਬਾਈ।
ਹਾਂ, ਇਹ ਆਫਰ ਅੱਜ ਤੂੰ ਆਪਾਂ ਨੂੰ ਕਹਿ ਤਾ, ਆਪਾਂ ਨਾਲ ਦੀਆਂ ਦੇਤਾ। ਨਾ ਰੇਟ ਦਾ ਕੋਈ ਵਾਧਾ ਨਹੀਂ ਕਰਦੇ, ਰੇਟ ਆਪਾਂ ਤੂੰ ਪਹਿਲਾਂ ਬੋਲਤਾ ਨਾ, ਪਰ ਰੇਟ ਦਾ ਕੋਈ ਵਾਧਾ ਨਹੀਂ ਕਰਦੇ, ਉਸੇ ਰੇਟ 'ਚ ਆਪਾਂ ਤੇਲ ਦੀ ਟੈਂਕੀ ਭਰਾ ਕੇ ਦੇ ਦਿਆਂਗੇ।
ਠੀਕ ਹੈ ਬਾਈ। ਹਾਂ ਹਾਂ ਬਾਈ। ਠੀਕ ਹੈ ਬਾਈ।
ਉਦੋਂ ਬਾਅਦ ਅਰਸ਼ ਆਪਾਂ ਕਰੀਏ swift ਦੀ ਗੱਲ ਆ।
ਹਾਂ ਬਾਈ।
swift 2014 model ਆ, ਫਸਟ ਓਨਰ ਕਾਰ ਆ, HR number ਆ।
ਠੀਕ ਹੈ ਬਾਈ।
ਜਿੰਨੀਆਂ ਵੀ ਗੱਡੀਆਂ ਆਪਾਂ ਨੂੰ ਖੜੀਆਂ ਗੀਆਂ, ਪੰਜਾਬ ਨੰਬਰ ਹਰਿਆਣੇ ਨੇ ਲੈ ਕੇ ਨੇ, ਉਹਨੂੰ ਵੀ ਐਨਓਸੀ ਮਿਲੂਗੀ।
ਹਾਂ ਬਾਈ।
HR number Punjab ਵਾਲੇ ਲੈ ਕੇ ਆਉਂਦੇ ਆ, ਐਨਓਸੀ ਹਰ ਇੱਕ ਸਟੇਟ ਦੀ ਮਿਲੂਗੀ।
ਠੀਕ ਹੈ ਬਾਈ।
ਇਹ ਵੀ ਬਰੀਜਾ 14 ਮਾਡਲ VDI ਆ। ਇੰਜਨ ਗੇਅਰ ਦੀ ਹਰੇਕ ਗੱਡੀ ਦੀ ਬਈ ਅਗਲਾ ਅੱਖਾਂ ਮੀਚ ਕੇ ਲੈ ਜੇ। ਕਈ ਵਾਰੀ ਆਪਣੇ ਕੋਲ ਬੰਦੇ ਇਹੋ ਜਿਹੇ ਵੀ ਆਉਂਦੇ ਜਿਨ੍ਹਾਂ ਨੂੰ ਗੱਡੀ ਦੀ ਨੌਲੇਜ ਨਹੀਂ ਹੁੰਦੀ।
ਠੀਕ ਹੈ ਬਾਈ। ਹਾਂ ਹਾਂ ਬਾਈ।
ਆਪਾਂ ਜ਼ਿੰਮੇਵਾਰੀ ਲੈ ਕੇ ਦੇਣੇ। ਇਹ ਗੱਡੀ ਦੇ ਵੀ ਸੀਲਾਂ ਅਰਸ਼ ਸਾਰੀਆਂ ਲੱਗੀਆਂ ਹੋਈਆਂ।
ਠੀਕ ਹੈ ਬਾਈ।
ਉਹੋ ਜਿਹੀ ਕੋਈ ਗੱਲ ਨਹੀਂ ਕਿ ਵੀ ਗੱਡੀ 'ਚ ਕੋਈ ਕਮੀ ਪੇਸ਼ੀ ਹੋਊਗੀ, ਕਮੀ ਪੇਸ਼ੀ ਵਾਲੀ ਗੱਡੀ ਲੈ ਕੇ ਨਹੀਂ ਆਉਂਦੇ ਯਾਰ। ਗੱਡੀਆਂ ਦੋ ਚਾਰ ਘੱਟ ਵੇਚ ਲਾਂਗੇ, ਪਰ ਮਾੜੀ ਗੱਡੀ ਨਹੀਂ ਵੇਚਣੀ।
ਹਾਂ ਹਾਂ ਬਾਈ। ਠੀਕ ਹੈ ਬਾਈ, ਠੀਕ ਹੈ।
ਗੱਡੀ ਅੰਦਰੋਂ ਵੀ ਦਿਖਾ ਦੇ ਅਰਸ਼, ਅੰਦਰੋਂ ਦਿਖਾ ਦੇ ਗੱਡੀ ਖੋਲ ਕੇ। ਇੰਟੀਰੀਅਰ ਦੀ ਪੂਰੀ ਸੋਹਣੀ ਗੱਡੀ ਆ, LED ਲੱਗੀ ਹੋਈ ਆ। ਇਕੱਲੀ i20 ਚ LED ਨਹੀਂ ਲੱਗੀ, ਬਾਕੀ ਸਾਰੀਆਂ ਗੱਡੀਆਂ 'ਚ LED ਲੱਗੀ ਹੋਈ ਆ। ਮਿਊਜ਼ਿਕ ਸਿਸਟਮ ਹਰੇਕ ਗੱਡੀ 'ਚ ਚੱਲਦਾ ਹੈਗਾ। ਨਵੇਂ ਸੀਟ ਕਵਰ ਆ, ਇੰਟੀਰੀਅਰ ਦੀ ਪੂਰੀ ਸਾਫ਼ ਗੱਡੀ ਆ। ਜੇ ਗੱਡੀ ਆਪਾਂ ਚੱਲਣ ਦੀ ਦੇਖ ਲਈਏ ਅਰਸ਼, ਇਹ ਗੱਡੀ ਕੁੱਲ ਹੀ 68,000 ਕਿਲੋਮੀਟਰ ਚੱਲੀ ਹੋਈ ਆ।
ਹਾਂ ਬਾਈ।
ਬਹੁਤ ਸਫਾਈ ਵਾਲੀ ਗੱਡੀ ਆ, ਫਸਟ ਓਨਰ ਪਹਿਲੇ ਘਰੋਂ ਗੱਡੀ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਬੰਦੇ ਦੇ ਆਪਾਂ ਡਾਕੂਮੈਂਟ ਸਾਰੇ ਦੇਵਾਂਗੇ।
ਜਿਹੜੇ ਬੰਦੇ ਦੀ ਆਪਾਂ ਗੱਡੀ ਨਾ ਗਈ, ਉਹਦੇ ਡਾਕੂਮੈਂਟ ਆਪਾਂ ਸਾਰੇ ਦੇਵਾਂਗੇ।
ਠੀਕ ਹੈ ਬਈ।
ਗੱਡੀ ਚਾਰਜ ਕਰੋ, ਘੁਮਾ ਕੇ ਦਿਖਾ ਦੇ, ਕੋਈ ਸਕ੍ਰੈਚ ਕੱਪੇ ਨਹੀਂ, ਕੋਈ ਉਹ ਨਹੀਂ ਗੇ।
ਹਾਂ ਬਈ।
ਇੱਕ ਹੋਰ ਆ, ਲੋਕ ਵੀਡੀਓ ਪਾਉਂਦੇ ਨੰਬਰ ਲੁਕੋ ਕੇ, ਆਪਾਂ ਨੰਬਰ ਲੁਕੋ ਕੇ ਵੀ ਨਹੀਂ ਪਾਉਂਦੇ। ਗੱਡੀ ਦਾ ਨੰਬਰ ਵੀ ਆਪਾਂ ਨਾਲ ਨਾਲ ਸ਼ੋਅ ਕਰਦੇ ਆ ਵੀ ਇਹ ਹਰਿਆਣਾ ਹੈਗੀ, ਇਹ ਦਿੱਲੀ ਆ।
ਹਾਂ ਹਾਂ ਬਈ।
ਦਿੱਲੀ ਨੰਬਰ ਆਪਣੇ ਕੋਲ ਇੱਕ ਗੱਡੀ ਆ, ਬਾਕੀ ਆਪਣੇ ਕੋਲ HR ਖੜੀਆਂ ਗਈਆਂ, ਪੰਜਾਬ ਨੰਬਰ ਵੀ ਖੜੀਆਂ ਗਈਆਂ।
ਠੀਕ ਹੈ ਬਈ। ਠੀਕ ਹੈ ਬਈ।
ਇਹ ਤੋਂ ਬਾਅਦ ਅਰਸ਼ ਇਹਦੀ ਡਿਮਾਂਡ ਹੈਗੀ ਆ ਬਾਈ ਜੀ 3.75 ਲੱਖ ਰੁਪਏ,
ਇਹਦੀ ਡਿਮਾਂਡ ਕਿੰਨੀ ਹੈ ਬਾਈ? ਠੀਕ ਹੈ ਬਾਈ।
3,75,000 ਆ, ਤੇ ਉਸ 375 ਦੇ ਵਿੱਚ ਟੈਂਕੀ ਤੇਲ ਦੀ ਭਰ ਕੇ ਦੇਵਾਂਗੇ।
ਠੀਕ ਹੈ ਬਾਈ। ਉਹ ਕਿੰਨੇ ਛੱਡ ਦਾਂਗੇ? 15,000 ਹੈਗਾ ਆਪਣਾ ਡਿਸਕਾਊਂਟ ਤੇ?
ਦੇ ਦਿਆਂਗੇ ਅਰਸ਼, ਕੋਈ ਚੱਕਰ ਨਹੀਂ ਡਿਸਕਾਊਂਟ ਦੀ। ਵੀਡੀਓ ਦੇਖਣ ਵਾਲੇ ਤਾਂ ਡਿਸਕਾਊਂਟ ਦੇਣੀ ਹੀ ਦੇਣਾ ਯਾਰ, ਚਾਹੇ ਗੱਡੀ ਪੂਰੇ ਰੁਪਈਆਂ 'ਚ ਦੇਣੀ ਪਈ। ਜਿਹੜਾ ਬੰਦਾ ਆਪਾਂ ਨੂੰ ਫੋਨ ਕਰਦਾ ਨਾ ਵੀ ਆਪਾਂ ਤੁਹਾਡੀ ਵੀਡੀਓ ਦੇਖ ਕੇ ਆਏ ਆ, ਦੇਸੀ ਹੁੱਡ ਚੈਨਲ ਨੂੰ ਫੋਲੋ ਕਰਕੇ ਆਏ ਆ, ਉਹਨੂੰ ਡਿਸਕਾਊਂਟ ਦੇਣਾ ਹੀ ਹੈ, ਚਾਹੇ ਗੱਡੀ ਪੂਰੇ ਰੁਪਈਆਂ 'ਚ ਦੇਣੀ ਪੈ ਜੇ ਆਪਾਂ ਨੂੰ।
ਠੀਕ ਹੈ ਬਾਈ।
ਹਾਂ, ਉਸ ਤੋਂ ਬਾਅਦ ਅਰਸ਼ ਇੱਕ ਗੱਡੀ ਦੀ ਨਾ ਆਪਾਂ ਕੋਲ ਮੰਗ ਸੀਗੀ ਯਾਰ, ਵੀ ਕਹਿੰਦੇ ਵੀ ਚਿੱਟੀਆਂ ਗੱਡੀਆਂ ਆਪਾਂ ਲਈ ਜਾਂਦੇ ਆ, ਵੀ ਸਾਨੂੰ ਕੋਈ ਕਾਲੇ ਰੰਗ ਦੀ ਗੱਡੀ ਦਿਓ ਯਾਰ।
ਹਾਂ। ਹਾਂ।
ਆਪਣੇ ਮਿੱਤਰ ਪਿਆਰਿਆਂ ਦਾ ਵੀਡੀਓ ਤੋਂ ਫੋਨ ਆ ਰਿਹਾ ਸੀਗਾ ਵੀ ਕਾਲੇ ਰੰਗ 'ਚ ਆਪਾਂ ਨੂੰ ਗੱਡੀ ਮਿਲੀ ਹੋਂਡਾ ਸਿਟੀ।
ਠੀਕ ਹੈ ਬਈ। ਠੀਕ ਹੈ ਬਈ।
ਹੋਂਡਾ ਸਿਟੀ ਮਿਲੀ ਵੀ, ਫਿਰ ਲੈਂਦੀ ਬਠਿੰਡਾ ਨੰਬਰ ਆ, ਨੰਬਰ ਦਿਖਾ ਦੇ PB 03 number ਦੀ,
ਠੀਕ ਹੈ ਬਈ। ਠੀਕ ਹੈ ਬਈ।
ਬਠਿੰਡਾ ਨੰਬਰ ਆ, ਬਲੈਕ ਕਲਰ 'ਚ ਆ, ਸਾਰੀ ਓਰੀਜਨਲ ਆ। ਕੋਈ ਇੱਕ ਅੱਧਾ ਪੀਸ ਮਾੜਾ ਮੋਟਾ ਟੱਚਿੰਗ ਹੋ ਸਕਦਾ, ਜਿਵੇਂ ਆਪਾਂ ਕਹਿੰਦੇ ਕੋਈ ਕਲਮ ਲੱਗੀ ਹੋਵੇ, ਮੇਜਰ ਐਕਸੀਡੈਂਟ ਕਿਤੋਂ ਨਹੀਂਗਾ, ਸਾਰੀ ਓਰੀਜਨਲ ਗੱਡੀ ਆ।
ਹਾਂ ਹਾਂ ਬਈ।
ਇੰਜਨ ਦੀ ਗੱਲ ਕਰੀਏ, ਇੰਜਨ ਗੇਅਰ ਦੀ ਆਪਣੀ ਗਾਰੰਟੀ ਆ, ਸੈਕੰਡ ਓਨਰ ਦੀ ਆ, 92,000 ਕਿਲੋਮੀਟਰ ਚੱਲੀ ਹੋਈ ਆ, BMT model ਆ, ਟੌਪ ਤੋਂ ਥੱਲੇ ਇੱਕ BMT model ਆ।
ਠੀਕ ਹੈ ਬਈ।
ਇੰਜਨ ਗੇਅਰ ਦੀ ਪੂਰੀ ਸਾਫ਼ ਗੱਡੀ ਆ, ਸਾਰੀਆਂ ਸੀਲਾਂ ਲੱਗੀਆਂ ਗਈਆਂ, ਇੰਜਨ ਗੇਅਰ ਦੀ ਬੰਦੇ ਨੂੰ ਗਾਰੰਟੀ ਆਪਾਂ ਲਿਖ ਕੇ ਵੀ ਦੇ ਦਿਆਂਗੇ ਅਰਸ਼।
ਠੀਕ ਹੈ ਬਈ।
ਹਾਂ, ਇਸ ਟਾਈਮ ਤੇ ਬੰਦਾ ਚਾਹੇ ਇੰਜਨ ਗੇਅਰ ਦੀ ਗਾਰੰਟੀ ਲਿਖਾ ਕੇ ਲੈ ਜੇ। ਪੂਰੀ ਸੋਹਣੀ ਗੱਡੀ ਹੈ, ਇੰਜਨ ਗੇਅਰ ਦੀ ਕੋਈ ਕਮੀ ਨਹੀਂ ਗੀ। ਟਾਇਰਾਂ ਕੰਨੀ ਨਿਗਾਹ ਮਰਵਾ ਦੇ, ਨਵੇਂ ਟਾਇਰ ਆ, ਅਲਾਏ ਵੀਲ ਲੱਗੇ ਆ। ਅਲਾਏ ਵੀਲ ਉਹੀ ਗੱਲ ਦੇਸੀ ਆਪਣੇ ਕੋਲ ਕਿਸੇ ਗੱਡੀ ਦੇ ਨਹੀਂ ਗੇ ਵੀ ਦੇਸੀ ਅਲਾਏ ਵੀਲ ਲਾਏ ਹੁਣ ਆਪਾਂ, ਓਰੀਜਨਲ ਅਲਾਏ ਵੀਲ ਆ।
ਹਾਂ ਹਾਂ ਬਈ।
ਅੰਦਰੋਂ ਨਿਗਾਹ ਮਰਵਾ ਦੇ ਡੈਸ਼ਬੋਰਡ ਤੇ, ਐ ਪੂਰੀ ਚਮਕਦੀ ਗੱਡੀ ਆ। ਆਹ ਮਾੜੀ ਗੱਡੀ ਅਰਸ਼ ਲੈ ਕੇ ਨਹੀਂ ਆਉਂਦੇ ਯਾਰ ਵੀ ਬੰਦੇ ਨੂੰ ਲਿਜਾ ਕੇ ਉਹ ਤੇ ਰੁਪਈਏ ਲਾਉਣੇ ਪੈਣ।
ਠੀਕ ਹੈ ਬਈ। ਹਾਂ ਬਈ।
ਕੋਈ ਮਰਜ਼ੀ ਗੱਡੀ ਆਪਣੇ ਤੋਂ ਲੈ ਜਾਓ, 1 ਰੁਪਿਆ ਲਾਉਣ ਦੀ ਲੋੜ ਨਹੀਂ ਗੀ।
ਠੀਕ ਹੈ ਬਈ।
ਟੌਪ ਵਾਲੇ ਮਾਡਲ 'ਚ ਆ, ਪੁਸ਼ ਬਟਨ ਤੋਂ ਥੱਲੜਾ ਮਾਡਲ ਆ, ਕਾਲੇ ਰੰਗ 'ਚ ਪੂਰੀ ਸੋਹਣੀ ਗੱਡੀ, ਸਾਫ਼ ਗੱਡੀ ਆ, ਸਾਰੇ ਪਾਸਿਓਂ ਸਾਫ਼ ਆ, ਟਾਇਰ ਨਵੇਂ, ਟਾਇਰ ਆਪਣੀਆਂ ਸਾਰੀਆਂ ਗੱਡੀਆਂ ਦੇ ਹੀ ਨਵਿਆਂ ਵਰਗੇ ਹੀ ਆ। ਜਿਵੇਂ ਸਵਿਫਟ ਦਿਖਾਈ 14, ਉਹਦੇ ਮੂਹਰਲੇ ਨਵੇਂ ਸੀਗੇ, ਮਗਰਲੇ ਪੌਣੇ ਕੁ ਟਾਇਰ ਆ।
ਠੀਕ ਹੈ ਬਈ।
ਵੀ ਆਏ ਨੀ ਵੀ ਜਾ ਕੇ ਟਾਇਰ ਮੰਗੂ ਗੱਡੀ ਜਾਂ ਕੋਈ ਹੋਰ ਮੰਗੂਗੀ, ਉਹ ਚੀਜ਼ ਨਹੀਂ ਗੀ।
ਹਾਂ ਬਈ। ਠੀਕ ਹੈ ਬਈ।
ਆਪਣੀ ਬਾਕੀ ਗੱਡੀਆਂ ਦੇ ਵੀ ਝਾਤ ਮਰਵਾ ਦੇ ਅੰਦਰ, ਜਿਵੇਂ ਗੱਡੀਆਂ ਖੜੀਆਂ, ਬਰੀਜ਼ਾ ਖੜੀਆਂ ਗੀਆਂ, ਇੱਕ ਅੰਦਰ ਆਪਣੀ ਸਵਿਫਟ ਖੜੀ, ਉਹਦੀ ਆਪਾਂ ਵੀਡੀਓ ਪਹਿਲਾਂ ਪਾਤੀ ਸੀਗੀ।
ਹਾਂ ਬਈ।
ਉਹ ਵੈਸੇ ਝਾਤ ਮਰਵਾ ਦੇ, ਕਸਟਮਰ ਨੂੰ ਪਤਾ ਲੱਗਦਾ ਰਹਿੰਦਾ ਵੀ ਹੋਰ ਵੀ ਗੱਡੀਆਂ ਖੜੀਆਂ ਗੀਆਂ। ਇਸ ਤੋਂ ਇਲਾਵਾ ਅਸੀਂ ਆਪਣੇ ਕੋਲ ਬਰੀਜ਼ਾ ਵੀ ਖੜੀ ਹੈ ਘਰੇ, 17 ਮਾਡਲ VDI, ਵਾਈਟ ਕਲਰ ਚ।
ਠੀਕ ਹੈ ਬਈ। ਠੀਕ ਹੈ ਬਈ। ਠੀਕ ਹੈ ਬਈ।
ਫਸਟ ਓਨਰ ਦੀ ਬਰੀਜ਼ਾ, ਵਾਈਟ ਕਲਰ ਦੀ, 17 ਮਾਡਲ।
ਠੀਕ ਹੈ ਬਈ।
ਬਿਲਕੁਲ ਓਰੀਜਨਲ ਗੱਡੀ। ਆਪਣੇ ਕੋਲ ਬਹੁਤ ਜ਼ਿਆਦਾ ਜਾਇਜ਼ ਰੇਟ 'ਚ ਆ ਸਵਿਫਟ। ਆਪਣੇ ਕੋਲੇ 3.5 ਤੋਂ ਲੈ ਕੇ 4.25 ਲੱਖ ਦੀ ਰੇਂਜ 'ਚ ਖੜੀਆਂ ਗਈਆਂ। ਉਸ ਤੋਂ ਬਾਅਦ 5, 5.5 ਦੀ ਰੇਂਜ 'ਚ ਆਪਣੇ ਕੋਲ i20 ਦੇ ਬਰੀਜ਼ਾ ਖੜੀਆਂ ਗਈਆਂ।
ਠੀਕ ਹੈ ਬਈ।
ਤੇ ਉਸ ਤੋਂ ਬਾਅਦ ਇੱਕ ਗੱਡੀ ਦੀ ਹੋਰ ਗੱਲ ਚੱਲ ਰਹੀ ਆ, ਸਵਿਫਟ 2 ਲੱਖ ਦੀ ਰੇਂਜ ਵਾਲੀ ਸਵਿਫਟਾਂ ਵੀ ਆਪਾਂ ਇੱਕ ਦੋ ਆਉਂਦੇ ਦਿਨਾਂ 'ਚ ਲੈ ਕੇ ਆਵਾਂਗੇ, ਉਹਨਾਂ ਦੀ ਵੀਡੀਓ ਆਪਾਂ ਅੱਗੇ ਪਾਵਾਂਗੇ। ਵਰਨਾ ਆਪਣੇ ਕੋਲ ਬਾਹਰ ਖੜੀ ਆ, 16/17 ਮਾਡਲ।
ਹਾਂ ਬਈ।
ਜ਼ਿਆਦਾ ਲੰਮੀ ਵੀਡੀਓ ਅਰਸ਼ ਇਸ ਕਰਕੇ ਨਹੀਂ ਬਣਾਉਂਦੇ, ਵੀਡੀਓ ਬੜੀ ਲੰਮੀ ਹੋ ਜਾਂਦੀ ਹੈ ਸਾਰੀਆਂ ਗੱਡੀਆਂ ਦੀ, ਤਾਂ ਕਿ ਪਾਰਟ 'ਚ ਤਿੰਨ ਤਿੰਨ ਚਾਰ ਚਾਰ ਗੱਡੀਆਂ ਦੀ ਵੀਡੀਓ ਬਣਾ ਕੇ ਆਪਾਂ ਪਾਉਂਦੇ ਰਵਾਂਗੇ।
ਹਾਂ ਹਾਂ ਬਈ।
ਵਰਨਾ ਚਿੱਟੇ ਰੰਗ ਦੀ ਆਪਣੇ ਕੋਲ ਬਾਹਰ ਖੜੀ ਆ, 16/17 ਮਾਡਲ। ਉਹ ਪਹਿਲਾਂ ਆਪਾਂ ਵਰਨਾ ਦੀ ਵੀਡੀਓ ਪਾਈ ਸੀਗੀ, ਉਦੋਂ ਗੱਡੀ ਆਪਣੇ ਕੋਲ ਇੱਥੇ ਹੈ ਹੀ ਨਹੀਂ ਸੀਗੀ।
ਹਾਂ ਬਈ। ਹਾਂ ਬਈ।
ਉਹ ਗੱਡੀ ਕੋਈ ਯਾਰ ਦੋਸਤ ਲੈ ਕੇ ਗਿਆ ਹੋਇਆ ਸੀਗਾ, ਤਾਂ ਕਰਕੇ ਉਹ ਵਰਨਾ ਆਪਣੇ ਕੋਲੇ ਖੜੀ ਆ ਹੁਣ ਇਸ ਟਾਈਮ ਅਸੀਂ ਆਪਣੀ ਸ਼ਾਪ ਤੇ ਹੀ ਆ।
ਠੀਕ ਹੈ ਬਈ। ਹਾਂ ਬਈ।
ਜੇ ਕਿਸੇ ਬੰਦੇ ਨੇ ਵਰਨਾ ਦੇਖਣੀ ਹੋਵੇ, ਵਰਨਾ ਵੀ ਦਿਖਾ ਦਿਆਂਗੇ ਇੱਕ ਵਾਰੀ, ਆਪਾਂ ਉਹਦੀ ਵੀ ਡਿਟੇਲ ਦੇ ਦਿੰਦੇ ਹਾਂ, ਨਾਲ ਕੋਲੇ ਗੱਡੀ ਖੜੀ ਹੋ ਜਦੋਂ।
ਠੀਕ ਹੈ। ਇਹਦਾ ਕਿੰਨਾ ਮਾਡਲ ਸੀ ਬਾਈ ਇਹ?
Honda City 2014 model.
ਠੀਕ ਹੈ ਜੀ। ਡਿਮਾਂਡ ਕਿੰਨੀ ਕਰਦੇ ਬਾਈ ਆਪਾਂ?
ਇਹਦੀ ਡਿਮਾਂਡ ਬਾਈ 4 ਲੱਖ ਰੁਪਇਆ, ਬਠਿੰਡਾ ਨੰਬਰ ਦੀ।
ਠੀਕ ਹੈ ਬਈ। ਠੀਕ ਹੈ ਬਈ।
ਤੇਲ ਦੀ ਟੈਂਕੀ ਵਾਲਾ ਆਫਰ ਸਾਰੀਆਂ ਗੱਡੀਆਂ 'ਚ ਕਰਤਾ ਅੱਜ ਤਾਂ ਆਪਾਂ।
ਠੀਕ ਹੈ ਬਈ, ਠੀਕ ਹੈ।
ਡਿਸਕਾਊਂਟ ਵੀਡੀਓ ਵਾਲੇ ਨਾਲ 15,000 ਕਰਤਾ ਤਾਂ ਕਰਤਾ ਉਹ ਤਾਂ ਆਪਾਂ।
ਠੀਕ ਹੈ ਬਈ।
ਹਾਂ, ਇਹ ਵਰਨਾ ਦੀ ਵੀ ਆਪਾਂ ਮੋਟੀ ਮੋਟੀ ਡਿਟੇਲ ਦੇ ਦਿੰਦੇ ਹਾਂ। ਵੈਸੇ ਆਪਾਂ ਇੱਕ ਇਹਦੀ ਵੀਡੀਓ ਆਪਣੇ ਚੈਨਲ ਤੇ ਹੈਗੀ, ਬੰਦਾ ਦੇਖ ਸਕਦਾ ਹੈਗਾ।
ਉਹ ਲਿੰਕ ਲਾ ਦਾਂਗੇ ਨਾਲ ਆਪਾਂ।
ਹਾਂ, 2016/17 ਮਾਡਲ ਆ, ਫਸਟ ਓਨਰ ਦੀ ਆ, HR number, ਸਾਰੀ ਗੱਡੀ ਜੈਨੂਅਨ ਆ, ਅਲਾਏ ਵੀਲ ਲੱਗੇ ਹੋਏ ਆ ਕੰਪਨੀ ਦੇ, ਪੂਰੀ ਸੋਹਣੀ ਗੱਡੀ ਆ।
ਠੀਕ ਹੈ ਬਈ।
ਇਹਦੀ ਡਿਮਾਂਡ ਅਰਸ਼ ਆਪਾਂ 5.25 ਲੱਖ ਰੁਪਏ ਰੱਖੀ ਹੋਈ ਆ, ਵਿਦ NOC ਤੇ ਵਿਦ ਤੇਲ ਦੀ ਟੈਂਕੀ।
ਹਾਂ ਬਈ। ਠੀਕ ਹੈ ਬਈ। ਠੀਕ ਹੈ ਬਈ।
ਹਾਂਜੀ, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਅਰਸ਼, ਟਾਈਮ ਕੱਢਣ ਲਈ, ਆਪਣੀ ਵੀਡੀਓ ਬਣਾਉਣ ਲਈ।
ਮਿਹਰਬਾਨੀ ਬਈ, ਮਿਹਰਬਾਨੀ।
ਹਾਂ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਦੱਸੋ ਆਪਣੀ ਵੀਡੀਓ ਕਿਹੋ ਜਿਹੀ ਲੱਗੀ ਤੇ ਤੁਹਾਨੂੰ ਕਿਹੋ ਜਿਹੀਆਂ ਗੱਡੀਆਂ ਚਾਹੀਦੀਆਂ ਜਾਂ ਆਪਣੇ ਰੇਟ ਕਿਹੋ ਜਿਹੇ ਲੱਗੇ, ਉਹ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਜਾਂ ਮੰਨ ਲਓ ਕਿੰਨੇ ਕੁ ਬਜਟ ਵਾਲੀ ਗੱਡੀ ਦੀ ਡਿਮਾਂਡ ਆਪਣੇ ਕੋਲ ਹੈਗੀ ਆ, ਕੋਸ਼ਿਸ਼ ਕਰਾਂਗੇ ਆਪਾਂ ਉਹੋ ਜਿਹੀਆਂ ਗੱਡੀਆਂ ਵੱਧ ਤੋਂ ਵੱਧ ਲੈ ਕੇ ਆਉਣ ਦੀ, ਕਿਉਂਕਿ ਤੁਹਾਡੇ ਮੋਹ ਪਿਆਰ ਨਾਲ ਹੀ ਆਪਣਾ ਕੰਮ ਚੱਲ ਰਿਹਾ ਹੈਗਾ। ਅੱਜ ਤੋਂ 2 ਮਹੀਨੇ ਪਹਿਲਾਂ ਆਪਾਂ ਕੰਮ ਸ਼ੁਰੂ ਕੀਤਾ ਸੀ, ਆਪਣੇ ਕੋਲ 3 ਗੱਡੀਆਂ ਸੀਗੀਆਂ।
ਹਾਂ ਬਾਈ, ਹਾਂ। ਹਾਂ ਬਈ।
3 ਗੱਡੀਆਂ ਤੋਂ ਆਪਾਂ ਕੰਮ ਸਟਾਰਟ ਕੀਤਾ ਸੀ। ਇਸ ਟਾਈਮ ਬਾਬੇ ਦੀ ਮਿਹਰ ਨਾਲ ਤੇ ਆਪਣੇ ਯਾਰਾਂ ਦੋਸਤਾਂ ਦੇ ਮੋਹ ਪਿਆਰ ਨਾਲ ਆਪਣੇ ਕੋਲੇ 14-15 ਗੱਡੀਆਂ ਖੜੀਆਂ ਨੇ।
ਠੀਕ ਹੈ ਬਈ।
ਆਪਣੇ ਕੋਲ i20, Swift, Brezza, Verna, Scorpio, ਹਰ ਗੱਡੀ ਆਪਣੇ ਕੋਲੇ ਮਿਲ ਜਾਂਦੀ ਆ।
ਹਾਂ ਬਈ।
ਆਲਟੋ ਵੀ ਮਿਲ ਜਾਂਦੀ ਆ, ਨੀਵਾਂ ਮਾਡਲ ਵੀ ਮਿਲ ਜਾਂਦੀਆਂ ਹੈਗੀਆਂ, ਕਿਉਂਕਿ ਸਾਰੀਆਂ ਗੱਡੀਆਂ ਦੁਕਾਨ ਮੂਹਰੇ ਨਹੀਂ ਲੱਗਦੀਆਂ, ਤਾਂ ਕਰਕੇ ਇੱਥੇ ਖੜਾਈਆਂ ਨਹੀਂ ਜਾਂਦੀਆਂ, ਆਪਣੇ ਕੋਲ ਘਰੇ ਖੜੀਆਂ।
ਹਾਂ ਹਾਂ ਬਈ।
ਜੇ ਕੋਈ ਇਹਨਾਂ ਤੋਂ ਬਿਨਾਂ ਗੱਡੀ ਚਾਹੀਦੀ ਆ, ਆਪਣਾ ਨੰਬਰ ਹੈਗਾ 79732 31735, 79732 31735। ਆਪਾਂ ਨੂੰ ਤੁਸੀਂ ਫੋਨ ਕਰ ਲਿਓ। ਜੇ ਇਹਨਾਂ ਤੋਂ ਇਲਾਵਾ ਤੁਹਾਨੂੰ ਕੋਈ ਗੱਡੀ ਚਾਹੀਦੀ, ਆਪਾਂ ਕੋਲ ਗੱਡੀਆਂ ਘਰੇ ਖੜੀਆਂ, ਉਹਨਾਂ 'ਚੋਂ ਆਪਾਂ ਤੁਹਾਨੂੰ ਗੱਡੀ ਦੀ ਡਿਟੇਲ ਆ ਤੁਹਾਨੂੰ WhatsApp ਤੇ ਫੋਟੋਆਂ ਸੈਂਡ ਕਰ ਦਿਆਂਗੇ। ਮਿਹਰਬਾਨੀ ਜੀ।
ਮਿਹਰਬਾਨੀ ਬਈ।